ਸੱਠ ਕਿਲੋਮੀਟਰ ਹੀ ਹੈ।
ਅਸੀਂ ਵੀ ਰਹਿੰਦੇ ਆ, ਤਾਂ ਹੀ ਪੁੱਛਿਆ, ਅਸੀਂ ਵੀ ਰਹਿੰਦੇ ਆ।
ਨਾਲ ਨਾਲ ਵੀ ਮੈਂ ਸਟੱਡੀ ਵੀ ਕਰਦਾ, ਨਾਲ ਮੈਂ ਕੰਮ ਵੀ ਕਰਦਾ।
ਠੀਕ ਆ।
ਜਿਵੇਂ ਇਹ ਵੀ ਹੈਗੀ ਆ, ਆਪਣਾ ਵੀ ਚੱਲ ਸਕਦਾ ਕੰਮ ਕੋਈ।
ਵੀਡੀਓ YouTube ਤੇ ਪਾਉਣੀ ਹੈ, ਚੈਨਲ ਦਾ ਨਾਮ ਹੈਗਾ Brar buzz T V. Brar ਪਾ ਕੇ B U double Z ਨਾਲ ਸਰਚ ਕਰਿਓ ਤੇ ਤੁਹਾਨੂੰ ਤੁਹਾਡਾ ਭਰਾ ਮਿਲੂਗਾ।
हो जाता है दो ढाई हजार के लमसम।
ਦੋ ਢਾਈ ਹਜ਼ਾਰ ਇੱਕ ਦਿਨ ਕਾ।
हम्म।
ਕੀ ਕਹਿੰਦੇ, ਸਾਡੇ ਭਰਾ ਨੇ ਬਾਹਰ ਜਾਣਾ, ਸਾਡੇ ਭਰਾ ਨੇ ਬਾਹਰ ਜਾਣਾ। ਮੈਂ ਕਰਦਾ ਗੱਲਾਂ। ਨਹੀਂ, ਤੁਹਾਡੀ ਨਹੀਂ ਬਣਾਉਂਦੇ, ਤੁਹਾਡੀ ਨਹੀਂ ਬਣਾਉਂਦੇ। ਚਲੋ, ਤੇ ਮੂਹਰੇ ਜਾਂਦੇ ਆਂਡੇ ਮਾਰ ਦਿੰਦੇ ਆ, ਗੱਲਾਂ ਸੱਚ ਬਈ ਮੇਰੇ ਨਾ ਕੈਮਰੇ ਦਾ ਧਿਆਨ ਰੱਖੋ, ਕੁਝ ਲੈ ਕੇ ਨਿਕਲ ਨਾ ਜਾਵੇ।
ਸੱਚ ਆ।
ਵੀਡੀਓ ਨਾ ਜਦੋਂ ਬਈ ਵੀਰੇ ਗਗਨਦੀਪ ਨਾਲ ਗੱਲ ਕਰਦਾ ਤੇ ਗੱਡੀ ਵਾਲੇ ਹੁਣੇ ਬੋਲੇ ਸੀ ਇੱਕ ਦੂਜੇ ਨਾਲ, ਮੈਂ ਕੈਮਰਾ ਨਹੀਂ ਘੁਮਾਇਆ।
ਉਹ ਤਾਂ ਬੋਲੇ ਸੀ ਮੋਟਰਸਾਈਕਲ ਵਾਲੇ।
ਗੱਡੀ ਹੈ ਨਿੱਕੂ, ਕੰਮ ਵੱਡੇ ਕੀਤੇ ਆ, ਵਿਆਹ ਵੀ ਕਰ ਲਿਆ, ਜਵਾਕ ਵੀ। ਸਾਡੇ ਬੰਦੇ ਆ ਕਹਿੰਦੇ ਬਾਹਰ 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 ਚੱਲ ਗਏ।
ਕੀ ਸੁਖਦੇਵ ਮਾਸਟਰ ਜੀ।
ਔਰ ਜੀਓਗ੍ਰਾਫੀ ਵਾਲਾ ਹੈਗਾ ਹਜੇ?
ਹਾਂਜੀ।
ਸੰਗੀਤ।
ਵਨ ਸੰਗੀਤ ਬੜਾ ਡਿਫੀਕਲਟ ਤੇ ਡਿਫਰੈਂਟ ਨੇਮ ਆ ਨਾ।
ਹਾਂਜੀ ਵੀਰੇ।
ਕੀ ਨਾਂ ਤੁਹਾਡਾ?
ਇੱਧਰ ਗੱਲ ਕਰੋ ਜੀ,
ਨਹੀਂ ਨਾਂ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੁਸੀਂ ਦੇਖ ਸਕਦੇ ਆਪਾਂ Brar Buzz TV ਤੇ India ਵਿੱਚ ਪਹਿਲੀ ਵੀਡੀਓ ਤੁਹਾਡੇ ਲਈ ਬਣਾਉਣ ਲੱਗੇ ਆ ਤੇ ਕਰਦੇ ਆ ਇੱਥੇ ਆਪਣੇ ਭਰਾਵਾਂ ਨਾਲ ਗੱਲਾਂ ਬਾਤਾਂ, India ਦੇ ਕੀ ਰਿਵਿਊ ਆ, ਕੀ ਸਿਚੁਏਸ਼ਨ ਆ। ਨਾਲੇ ਕਰਦੇ ਆ ਆਪਾਂ ਸਟਾਰਟ ਇੱਥੇ ਸ਼ੋਅ ਤੇ ਨਾਲੇ ਕਰਦੇ ਆ ਗੱਲਾਂ ਬਾਤਾਂ India ਦੀ ਸਿਚੁਏਸ਼ਨ, ਜਿਹੜੇ ਸਾਡੇ ਭਰਾ ਬਾਹਰ ਬੈਠੇ ਆ ਉਹ ਕੀ ਸੋਚਦੇ ਆ ਤੇ ਇੱਥੋਂ ਵਾਲੇ ਕੀ ਸੋਚਦੇ ਆ, ਆਪਾਂ ਉਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਨਾ ਕਰਿਓ ਸਕਿਪ ਤੇ ਆਪਾਂ ਕਰਦੇ ਆ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੁਰਦੀ ਹੈ, ਤੁਰਦੀ ਹੈ, ਤੁਰਦੀ ਹੈ ਬੱਤੀਆਂ। ਇੱਥੇ ਲੰਘਣਾ ਕਿਹੜਾ ਸੌਖਾ ਪਿਆ India ਦੇ ਵਿੱਚ। ਤੇ ਇੱਥੇ ਬ੍ਰਦਰ ਹੋਰ ਖੜੇ, ਆਪਾਂ ਉਹਨਾਂ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਆ, ਜੇ ਕੋਈ ਗੱਲਬਾਤ ਬ੍ਰਦਰ ਦੱਸ ਸਕਣ। ਤੇ ਸਤਿ ਸ੍ਰੀ ਅਕਾਲ ਬ੍ਰਦਰ ਜੀ, ਤੇ ਕੀ ਨਾਂ ਤੁਹਾਡਾ?
ਇੱਧਰ ਗੱਲ ਕਰੋ, ਇੱਧਰ ਗੱਲ ਕਰੋ ਜੀ।
ਨਹੀਂ, ਨਾਂ ਤਾਂ ਦੱਸੋ ਕੀ ਆ।
ਮੇਰਾ ਨਾਮ ਗਗਨ ਹੈ ਜੀ।
ਗੱਲ ਨਾ ਕਰੋ, ਨਾਂ ਤਾਂ ਦੱਸ ਸਕਦੇ ਹੋ ਨਾ ਤੁਸੀਂ, ਆਪ ਹੀ ਹਾਸਾ ਕਢਾ ਲੈਣਾ।
ਨਾ ਗਗਨ ਹੈ।
ਗੱਲ ਮੈਂ ਤੁਹਾਡੇ ਨਾਲ ਨਹੀਂ।
ਨਹੀਂ ਨਹੀਂ ਨਹੀਂ।
ਤੇ ਨਾਂ ਗਗਨਦੀਪ ਆ, ਕਿੱਥੋਂ ਤੁਸੀਂ?
ਹਾਂਜੀ ਹਾਂਜੀ। ਅਸੀਂ ਮੁਕਤਸਰ ਤੋਂ ਪਰਾਂ ਪਿੰਡ ਹੈ ਜੀ।
ਚੱਲ ਪਿੰਡ ਨਹੀਂ ਦੱਸਣਾ, ਕੱਲਾ ਮੁਕਤਸਰ ਤੋਂ। ਕੰਮ ਕੀ ਕਰਦੇ ਤੁਸੀਂ?
ਬੱਸ ਕੰਡਕਟਰ ਹੈ ਜੀ।
ਵਾਹ, ਵੈਰੀ ਗੁੱਡ। ਤੁਸੀਂ ਤਾਂ ਫਿਰ ਤੁਹਾਡੇ ਕੋਲ ਤਜਰਬਾ ਬਹੁਤ ਹੋਣਾ।
ਹਾਂਜੀ ਹਾਂਜੀ।
ਮੈਂ ਬ੍ਰਦਰ ਇਹੀ ਪੁੱਛਦਾ ਵੀ ਆਪਣੀ ਜਿਹੜੀ India ਦੀ ਸਿਚੁਏਸ਼ਨ ਆ, ਜਿਹੜੇ ਮੁੰਡੇ ਕੁੜੀਆਂ ਬਾਹਰ ਜਾਂਦੇ ਆ ਯਾਰ, ਉਹਨਾਂ ਬਾਰੇ ਤੇ ਤੁਹਾਨੂੰ ਕੀ ਲੱਗਦਾ India ਵਿੱਚ ਹੁਣ ਕੰਮ?
ਕੰਮ ਤਾਂ ਹੈਗਾ ਜੀ, ਜਿਹਨੇ ਕੰਮ ਕਰਨਾ India 'ਚ ਕਰਨਾ, ਬਾਹਰ ਕਰਨਾ, ਮੰਨ ਕੇ ਚਲੋ ਕੰਮ ਕਰਨਾ ਤੇ ਇੱਥੇ ਵੀ ਕਿਹੜਾ ਕੰਮ ਹੈ ਨਹੀਂ, ਵਾਧੂ ਕੰਮ ਹੈ ਹੀ ਕਰਨਾ। ਹਾਂਜੀ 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 ਹਾਂਜੀ।
ਬਿਲਕੁਲ, ਕਰਨ ਵਾਲਾ ਬੰਦਾ ਕੰਮ ਭਾਈ ਕਰ ਲੈਂਦਾ।
ਅਸੀਂ ਹੁਣ ਤੜਕੇ ਚਾਰ ਵਜੇ ਉੱਠਦੇ ਹਾਂ ਜੀ।
Very good.
ਹਾਂਜੀ, ਮਿਹਨਤ ਕਰਦੇ ਆ ਜੀ, ਮੈਂ ਆਪਦਾ ਵਧੀਆ ਪਰਿਵਾਰ ਪਾਲੀ ਜਾਂਦੇ ਆ ਜੀ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਗਗਨਦੀਪ।
ਹਾਂਜੀ ਹਾਂਜੀ
ਇਹੀ ਇਹੋ ਜਿਹੇ ਭਰਾ ਚਾਹੀਦੇ ਆ, ਕਿਉਂਕਿ ਬਾਹਰ ਤੁਸੀਂ ਜਾਂਦੇ ਆ ਨਾ, ਤੁਹਾਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ।
ਹਾਂਜੀ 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 ਆਉਂਦੀਆਂ ਫੋਨ ਤੇ ਵੀਡੀਓ ਵੇਖੀ ਨੇ, ਲੋਕ ਜੰਗਲਾਂ ਜੁੰਗਲਾਂ 'ਚ ਬਹੁਤ ਤੁਰੇ ਫਿਰਦੇ ਜੀ।
ਜੰਗਲਾਂ 'ਚ ਤੁਰੇ ਫਿਰਦੇ, ਨਾਲੇ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਬੇਵਕੂਫੀ ਹੈ ਜੀ ਮਾਪੇ ਲਈ।
ਮਾਂ ਪਿਓ ਨੂੰ ਛੱਡਣਾ ਬ੍ਰਦਰ ਬਹੁਤ ਔਖਾ।
ਹਾਂਜੀ ਹਾਂਜੀ, ਉਹ ਤਾਂ ਵੀਹ ਤੀਹ ਲੱਖ ਰੁਪਏ ਜੀ ਇੱਧਰ ਵੀ ਲਾ ਕੇ ਕੰਮ ਚਲਾ ਸਕਦਾ ਬੰਦਾ ਜੀ।
ਜੀ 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 ਜੀ
ਹਾਂਜੀ, ਉੱਧਰ ਜ਼ਰੂਰੀ ਨਹੀਂ ਆਪਾਂ ਬਾਹਰ ਜਾ ਕੇ ਮੰਨ ਲਓ ਪੈਸੇ ਜ਼ਿਆਦਾ ਕਮਾ ਸਕਦੇ ਹਾਂ, ਪੱਚੀ ਤੀਹ ਲੱਖ ਜੇ ਤੇ ਜਿੰਨਾ ਮਰਜ਼ੀ ਕੰਮ ਚਲਾ ਲਓ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹੁਣ ਸਾਡੇ ਕੋਲ ਕੋਈ ਪ੍ਰਾਪਰਟੀ ਹੈ ਨਹੀਂ, ਅਸੀਂ ਫਿਰ ਵੀ ਕੰਮ ਇੱਥੇ ਕਰੀ ਜਾਂਦੇ, ਪਰਿਵਾਰ ਪਾਲੀ ਜਾਂਦੇ ਜੀ।
ਸ਼ਾਬਾਸ਼ ਸ਼ਾਬਾਸ਼, ਬਹੁਤ ਚੰਗੀ ਸੋਚ ਆ, ਕਿਉਂਕਿ ਸਭ ਤੋਂ ਵੱਡਾ ਬਾਹਰ ਕੰਮ ਵੀ ਸੈੱਟ ਹੋ ਜਾਣਾ, ਆਪ ਦਾ ਮੁਲਕ ਭਾਈ ਨਹੀਂ ਭੁੱਲਦਾ ਬੰਦਾ।
ਹਾਂਜੀ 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 ਹਾਂਜੀ
ਜਿਹੜਾ ਆਪਦੀ ਮਿੱਟੀ ਨਾਲ ਜੁੜਿਆ ਨਾ, ਸ਼ਾਮ ਨੂੰ ਤੁਸੀਂ ਘਰੇ ਜਾ ਵੜਨਾ, ਉਹ ਪਰਿਵਾਰਾਂ ਨੂੰ ਨਹੀਂ ਮਿਲਦੇ।
ਹਾਂਜੀ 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 ਹਾਂਜੀ
ਤੇ ਸਾਡੇ ਬੰਦਿਆਂ ਨੂੰ ਦੋ ਸੌ ਪਰਸੈਂਟ ਕੀ ਹੁਣ ਤਾਂ ਹਨੇਰੀ ਪੱਟੀ ਉਹਨਾਂ ਨੇ ਬਾਹਰ ਜਾਣ ਲਈ, ਬਾਹਰ ਜਾਣ ਲਈ, ਪਰ ਬਣਦਾ ਕੁਝ ਨਹੀਂ।
ਹਾਂਜੀ
ਕੁੜੀਆਂ ਵੱਧ ਤਿਆਰ ਆ, ਮੁੰਡੇ ਵੀ ਤਿਆਰ ਆ।
ਹਾਂਜੀ ਹਾਂਜੀ।
ਬਾਹਰ ਮੁੰਡੇ ਐਸੇ ਵੀ ਆ ਜਿਹੜੇ ਕੁੜੀਆਂ ਮੁੰਡੇ ਵਿਆਹ ਕਰਾ ਕੇ ਜਾ ਵੜੇ, ਉਹਨਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਮਿਲਦੀ।
ਹਾਂ, ਨਹੀਂ ਮਿਲਦੀ ਜੀ, ਚਲੋ।
ਮੰਨ ਲਓ ਮੰਨ ਲਓ ਮੇਰੇ ਕੋਲ ਇੱਥੇ ਪੰਜਾਹ ਹਜ਼ਾਰ ਮੈਂ ਮਹੀਨੇ ਦਾ ਕਮਾਉਣਾ, ਕੀ ਮੈਨੂੰ ਬਾਹਰ ਜਾਣਾ ਚਾਹੀਦਾ?
ਨਹੀਂ ਜੀ, ਨਹੀਂ ਨਹੀਂ।
ਨਹੀਂ ਜਾਣਾ ਚਾਹੀਦਾ ਨਾ, ਮੈਂ ਆਪਦਾ ਗੁਜ਼ਾਰਾ ਚਲਾ ਸਕਦਾ।
ਹਾਂਜੀ ਹਾਂਜੀ
ਤੇ ਇੱਥੇ ਐਸੇ ਬੰਦੇ ਵੀ ਜਿਹੜੇ ਲੱਖ ਲੱਖ ਰੁਪਈਆ ਮਹੀਨੇ ਦਾ ਬਣਾਉਂਦੇ, ਉਹ ਵੀ ਬਾਹਰ ਜਾਂਦੇ ਆ।
ਹਾਂਜੀ ਹਾਂਜੀ, ਉਹ ਵੀ ਜਾਈ ਜਾਂਦੇ।
ਤੇ ਇੱਥੇ ਕੋਈ ਜੌਬ ਜੂਬ ਦੇ ਜਾਂ ਕੋਈ ਹੋਰ ਜਿਵੇਂ ਪ੍ਰਾਈਵੇਟ ਕੰਪਨੀਆਂ, ਕੋਈ ਜੌਬ ਦਾ ਚਾਂਸ ਬਣਦਾ ਰਹਿੰਦਾ ਹੁਣ ਕਿ ਨਹੀਂ, ਅੱਗੇ ਵਾਲਾ ਹਾਲ ਹੀ ਆ?
ਜੋਬ ਹੀ ਅਸੀਂ ਤਾਂ ਹੁਣ ਸਾਨੂੰ ਤਾਂ ਸਾਡੀ ਲਾਈਨ ਦਾ ਪਤਾ ਹੀ। ਹਾਂਜੀ,
ਤੇ ਤੁਸੀਂ ਆਪਦਾ ਚੰਗਾ ਗੁਜ਼ਾਰਾ ਕਰੀ ਜਾਂਦੇ ਆ?
ਬਸ ਵਧੀਆ ਜੀ, ਕਿਰਪਾ ਮਹਾਰਾਜ ਦੀ, ਕੋਈ ਗੱਲ ਨਹੀਂ, ਵਧੀਆ ਰੋਟੀ ਪਾਣੀ ਖਾਈ ਜਾਂਦੇ ਆ, ਵਧੀਆ ਪਰਿਵਾਰ ਚ ਜਾਂਦੇ ਆ ਜੀ।
ਤੁਸੀਂ ਇੱਥੇ ਪ੍ਰਾਈਵੇਟ ਬੱਸ ਤੇ ਜੌਬ ਕਰਦੇ ਆ?
ਹਾਂਜੀ, ਪ੍ਰਾਈਵੇਟ ਤੇ ਜੀ।
ਵੈਰੀ ਗੁੱਡ।
ਹਾਂਜੀ,
ਡਿਊਟੀ ਆਈਡੀਆ ਦੱਸ ਸਕਦੇ ਕਿੰਨੀ ਤੁਹਾਡੀ?
ਉਹ ਤੇਰਾਂ ਚੌਦਾਂ ਘੰਟੇ ਜੀ।
ਤੇਰਾ ਜੋ ਕੋਈ ਛੁੱਟੀ ਵੀ ਹੁੰਦੀ ਆ?
ਨਾ ਜੀ, ਕੋਈ ਛੁੱਟੀ ਨਹੀਂ ਹੁੰਦੀ।
ਤੇ ਉਹ ਕੰਮ ਕੋਈ ਟੈਨਸ਼ਨ ਵਾਲਾ ਤਾਂ ਨਹੀਂ, ਵਧੀਆ ਖੁਸ਼ ਹੋ ਕੇ ਕਰਦੇ ਆ?
ਟੈਨਸ਼ਨ ਤਾਂ ਹੁੰਦੀ ਹੈ ਕੰਮ ਦੀ, ਹਰੇਕ ਵੀ ਕੋਈ ਟੈਨਸ਼ਨ ਲੈ ਕੇ ਕਰਾਂਗੇ ਵਧੀਆ ਹੋਊਗਾ, ਜੇ ਮੰਨ ਕੇ ਲਓ ਅਣਗਹਿਲੀ ਕਰਾਂਗੇ ਤਾਂ ਕੰਮ ਕੋਈ ਵੀ ਮੰਨ ਲਓ ਸਿਰੇ ਨਹੀਂ ਚੜ੍ਹਦਾ।
ਆਈਡੀਆ ਕੋਈ ਤੁਹਾਨੂੰ ਵੀਹ ਤੀਹ ਪੰਦਰਾਂ ਹਜ਼ਾਰ ਕੁਛ ਬਣਦਾ? ਚਲੋ ਚਲੋ, ਕਿੰਨਾ ਜਿੰਨਾ ਵੀ ਗੁਜ਼ਾਰਾ ਚੱਲੀ ਜਾਂਦਾ।
ਹਾਂ, ਪੰਦਰਾਂ ਵੀਹ ਰੁਪਏ ਬਣ ਜਾਂਦਾ ਜੀ। ਹਾਂਜੀ ਹਾਂਜੀ, ਗੁਜ਼ਾਰਾ ਵਧੀਆ ਹੁੰਦਾ ਜੀ।
ਵਿਆਹ ਕਰਾ ਲਿਆ ਤੁਸੀਂ?
ਹਾਂਜੀ, ਕਰਾ ਲਿਆ ਜੀ।
ਫੈਮਿਲੀ ਵਧੀਆ ਸਾਰੇ ਘਰੇ, ਆਂਟੀ ਅੰਕਲ ਸਾਰੇ ਵਧੀਆ?
ਵਧੀਆ, ਓਕੇ ਜੀ। ਹਾਂਜੀ ਹਾਂਜੀ ਹਾਂਜੀ, ਓਕੇ ਜੀ।
ਤੇ ਇਹ ਵੀਡੀਓ ਬ੍ਰਦਰ ਮੈਂ YouTube ਲਈ ਬਣਾਈ ਆ, ਕੀ ਮੈਂ YouTube ਤੇ ਪਾ ਲਾਂ?
ਪਾ ਲਓ ਜੀ, ਕੋਈ ਗੱਲ ਨਹੀਂ।
ਮੈਂ ਤੁਹਾਨੂੰ ਚੈਨਲ ਦੱਸੂਗਾ, ਬਿਲਕੁਲ ਨਾਰਮਲ ਗੱਲਾਂ ਬਾਤਾਂ, ਬੜੇ ਭਰਾ ਆਪਣੇ ਨਾਲ ਗੱਲਾਂ ਬਾਤਾਂ ਕਰਦੇ ਆ।
ਹਾਂਜੀ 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 ਹਾਂਜੀ
ਅੱਜ ਤੁਹਾਨੂੰ ਉੱਪਰੋਂ ਉੱਪਰਾ ਲੱਗਦਾ ਮੈਂ ਸਡਨਲੀ ਤੁਹਾਡੇ ਕੋਲ ਆ ਗਿਆ, ਤਾਂ ਕਰਕੇ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਤੇ ਬ੍ਰਦਰ ਤੁਹਾਡਾ ਕੀ ਨਾਮ? ਤੁਸੀਂ ਮੁੱਛ ਬੜੀ ਘੈਂਟ ਬਣਾਈ ਆ।
ਮੇਰਾ thank you ਵੀਰੇ ਪਹਿਲਾਂ ਦਾ। ਮੇਰਾ ਨਾਮ ਮਨ ਸੰਗੀਤ ਨਾਮ ਹੈ ਮੇਰਾ, ਮਨ ਸੰਗੀਤ।
ਜੀ ਜੀ। ਮਨ ਸੰਗੀਤ ਬੜਾ ਡਿਫੀਕਲਟ ਤੇ ਡਿਫਰੈਂਟ ਨੇਮ ਆ ਨਾ।
ਹਾਂਜੀ ਵੀਰੇ।
ਹੋਰ ਸੁਣਾਓ, ਇੰਡੀਆ ਆ ਘਰੇ ਸਾਰੇ ਵਧੀਆ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਤੁਸੀਂ ਬ੍ਰਦਰ ਕੀ ਕੰਮ ਕਰਦੇ ਹੋ?
ਮੈਂ ਪ੍ਰਾਈਵੇਟ ਜੌਬ ਕਰਦਾ ਵੀਰੇ ਜੁਝਾਰ ਬੱਸ ਤੇ। ਹਾਂਜੀ ਹਾਂਜੀ ਵੀਰੇ, ਮੈਨੂੰ ਤਕਰੀਬਨ ਅੱਠ ਤੋਂ ਦਸ ਸਾਲ ਦੇ ਵਿੱਚ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ ਆਏ ਨੂੰ।
ਜੀ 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 ਜੀ।
ਹਾਂਜੀ, ਸਤਾਨਵੇਂ ਦਾ ਮੇਰਾ ਬਰਥ ਆ।
ਤੇ ਵਧੀਆ ਤੁਹਾਡਾ ਸਿਸਟਮ ਚੱਲੀ ਜਾਂਦਾ?
ਬਾਕੀ ਤੁਸੀਂ ਆਈਡੀਆ ਲਾ ਲਓ। ਹਾਂ, ਵਧੀਆ ਵੀਰੇ।
ਮੈਂ ਇੱਕ ਗੱਲ ਇੱਥੇ ਤੁਹਾਨੂੰ ਹੋਰ ਪੁੱਛਦਾ, ਦੂਜੀਆਂ ਗੱਲਾਂ ਤਾਂ ਆਪਣੀਆਂ ਚਲੋ ਹੋ ਗਈਆਂ ਬ੍ਰਦਰ ਨਾਲ ਵੀ ਇੱਥੇ ਹਾਲਾਤ ਕੀ ਹੁੰਦੇ ਆ।
ਹਾਂਜੀ,
ਇੱਥੇ ਇਹ ਗੱਲਾਂ ਕਹਿੰਦੇ ਆ ਵੀ ਜਿਹੜੇ ਬੰਦੇ ਇੱਥੇ ਕਹਾਣੀਆਂ ਉਡਾਉਂਦੇ ਆ ਵੀ ਇੱਥੇ ਬੰਦਿਆਂ ਦਾ ਹਾਲਾਤ ਬੜਾ ਭੈੜਾ, ਵੀ ਚੋਰੀਆਂ ਡਕੈਤੀਆਂ ਵੱਧ ਹੋਣ ਲੱਗ ਗਈਆਂ, ਇਹ ਚੀਜ਼ਾਂ ਵਧੀਆ ਇੱਥੇ?
ਇਹ ਵਧੀਆ ਵੀਰੇ।
ਕਈ ਕਹਿੰਦੇ ਗੱਡੀ ਤੇ ਮੂਹਰੇ ਜਾਂਦੇ ਆਂਡੇ ਮਾਰ ਦਿੰਦੇ ਆ, ਗੱਲਾਂ ਸੱਚ ਆ?
ਸੱਚ ਆ ਵੀਰੇ।
ਅਸੀਂ ਕੱਲੀਆਂ ਵੀਡੀਓ ਵੇਖੀਆਂ, ਅਸੀਂ ਪ੍ਰੈਕਟੀਕਲ ਨਹੀਂ ਵੇਖਿਆ।
ਵੀਰੇ, ਸੇਫ ਨਹੀਂਗਾ।
ਸੇਫ ਨਹੀਂਗਾ।
ਸੇਫ ਕਰਨੀ ਆਪਣੇ ਇੱਥੇ ਬੰਦਿਆਂ ਨੂੰ ਖਤਰਾ ਰਹਿੰਦਾ, ਜਿਹੜਾ ਹਨੇਰੇ ਸਵੇਰੇ ਬੰਦਾ ਨਹੀਂ ਜਾ ਸਕਦਾ।
ਹਾਂਜੀ ਹਾਂ, ਇਹ ਤਾਂ ਮਾੜਾ ਜਿਹਾ ਮੈਂ ਤੈਨੂੰ ਇਹ ਕਹਿਤੀ ਜਾਂ ਤੁਸੀਂ ਮੈਨੂੰ ਇਹ ਕਹਿਤੀ, ਇਹ ਨਹੀਂ ਪਤਾ ਮੈਂ ਚਾਰ ਬੰਦੇ ਲੈ ਕੇ ਤੁਹਾਡੇ ਕਦੋਂ ਕਿੱਥੇ ਗਲ ਪੈ ਜਾ।
ਆ ਆ ਵੀਡੀਓ ਨਾਲ ਜਦੋਂ ਬਈ ਵੀਰੇ ਗਗਨਦੀਪ ਨਾਲ ਗੱਲ ਕਰਦਾ ਤੇ ਗੱਡੀ ਵਾਲੇ ਹੁਣੇ ਬੋਲੇ ਸੀ ਇੱਕ ਦੂਜੇ ਨਾਲ, ਮੈਂ ਕੈਮਰਾ ਨਹੀਂ ਘੁਮਾਇਆ, ਗੱਡੀ ਵਾਲੇ ਬੋਲੀ ਜਾਂਦੇ ਸੀ।
ਉਹ ਤਾਂ ਬੋਲੇ ਸੀ ਮੋਟਰਸਾਈਕਲ ਵਾਲੇ ਬੋਲੇ ਬੋਲੀ ਜਾਂਦੇ ਸੀ।
ਬਈ ਬੰਦਿਆਂ 'ਚ ਪੇਸ਼ੈਂਸ ਨਹੀਂ ਰਹੀ, ਸਬਰ ਨਹੀਂ।
ਸਹਿਣਸ਼ੀਲਤਾ ਹੈ ਨਹੀਂ, ਸਹਿਣ ਸ਼ਕਤੀ ਹੈ ਨਹੀਂ।
ਜੀ ਜੀ ਜੀ। ਤੇ ਤੁਹਾਡਾ ਕੀ ਆਈਡੀਆ, ਇਹਨਾਂ ਹਾਲਾਤਾਂ ਦੇ ਵਿੱਚ ਬੰਦੇ ਨੂੰ ਇੱਥੇ ਰਹਿਣਾ ਚਾਹੀਦਾ ਹੈ ਕਿ ਬਾਹਰ ਜਾਣਾ ਚਾਹੀਦਾ? ਕਿਹੜੇ ਬੰਦੇ ਨੂੰ ਜਾਣਾ ਚਾਹੀਦਾ? ਕੁਛ ਆਈਡੀਆ?
ਹਾਲਾਤਾਂ ਨੂੰ ਦੇਖ ਕੇ ਤਾਂ ਵੀਰੇ ਬਾਹਰ ਹੀ ਆ, ਪਰ ਜਿਹਨੇ ਦਾ ਪਰਿਵਾਰ ਪਾਲਣਾ ਹੈ, ਜਿਹਨੇ ਦੇ ਦੇਸ਼ ਨਾਲ ਪੰਜਾਬ ਨਾਲ ਮੋਹ ਪਿਆਰ ਆ, ਉਹ ਨਹੀਂ ਜਾਂਦਾ ਗਾ ਵੀਰੇ।
ਜੀ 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 ਉਹ ਨਹੀਂ ਜਾਂਦਾ। ਇਹਦੇ ਵਿੱਚ ਜਿਹੜੇ ਹੁਣ ਆਈਲੈਟ ਦੇ ਜਿਹੜੇ ਸੈਂਟਰ ਆ, ਤੁਹਾਨੂੰ ਕੀ ਲੱਗਦਾ ਇੱਥੇ ਤੁਸੀਂ ਇੱਥੇ ਰਹਿੰਦੇ ਆ, ਇੱਥੇ ਜਿਹੜੇ ਬੋਰਡ ਅੱਗੇ ਬਹੁਤ ਹੁੰਦੇ ਸੀ, ਉਹ ਬੋਰਡ ਸਾਰੇ ਬੰਦ ਹੋ ਗਏ ਆ।
ਹਾਂ, ਕਾਫੀ ਸੈਂਟਰ ਬੰਦ ਵੀ ਹੋ ਚੁੱਕੇ ਆ ਵੀਰੇ। ਹਾਂਜੀ, ਆਹ ਸਾਹਮਣੇ ਬਿਲਡਿੰਗ ਦੇ ਵਿੱਚ ਦੋ ਆਈਲੈਟਸ ਸੈਂਟਰ ਸੀਗੇ, ਮੇਰੇ ਹਿਸਾਬ ਦੇ ਵਿੱਚ ਉਹਨਾਂ ਦਾ ਇੱਕ ਹੀ ਚੱਲਦਾ, ਉਹ ਵੀ ਜਸਟ ਕੱਲੀਆਂ ਫਾਈਲਾਂ ਫੁੱਲਾਂ ਦੇਖਦੇ ਆ, ਅਦਰਵਾਈਜ਼ ਉਹ ਵੀ ਬੰਦ ਆ।
ਜੀ
ਉਹ ਬਹੁਤ ਰੁਝਾਨ ਘਟ ਗਿਆ।
ਜੀ। ਤੇ ਮਨ ਸੰਗੀਤ ਬ੍ਰਦਰ, ਤੁਸੀਂ ਕਿੰਨੀਆਂ ਪੜ੍ਹੇ ਆ?
ਮੈਂ ਪਲੱਸ ਟੂ ਕੀਤੀ ਹੈ ਵੀਰੇ।
ਪਲੱਸ ਟੂ ਕਰਕੇ ਤੁਸੀਂ ਨਹੀਂ ਸੋਚਿਆ ਬਾਹਰ ਜਾਣ ਦਾ?
ਸੋਚਿਆ ਸੀਗਾ, ਮੇਰੇ ਐਕਚੁਅਲੀ ਸਿਸਟਰ ਬਾਹਰ ਆ, ਠੀਕ ਹੈ, ਮਦਰ ਦਾ ਵੀ ਬਾਹਰ ਹੀ ਵੀਜ਼ਾ ਆਇਆ ਵਾ ਉਹਨਾਂ ਦਾ ਵੀ, ਅੱਜ ਆਇਆ ਹੈ ਪਹਿਲਾਂ ਵੀ ਉਹ।
ਵੈਰੀ ਗੁੱਡ। ਮਤਲਬ ਤੁਹਾਨੂੰ ਤੁਹਾਡਾ ਦਿਲ ਕਰਦਾ ਬਾਹਰ ਜਾਣ ਨੂੰ?
ਹਾਂ ਜੀ ਹਾਂ, ਫੈਮਿਲੀ ਨੂੰ ਦੇਖ ਕੇ ਤਾਂ ਇੱਕ ਵਾਰੀ ਜੀ ਕਰਦਾ ਵੀ ਜਾਇਆ ਅੱਗੇ, ਪਰ ਉਹ ਦਿਲੋਂ ਨਹੀਂ ਪੰਜਾਬ ਛੱਡਣ ਨੂੰ ਜੀ ਕਰਦਾ।
ਜੀ ਜੀ ਜੀ। ਜਾਂ ਬੰਦਾ ਗੇੜਾ ਲਾ ਕੇ ਮੁੜ ਆਵੇ, ਜਾਣਾ ਲਾਈਫ ਉਧਰ ਦੀ ਵੇਖ ਲਓ ਤੇ ਮੁੜ ਆਵੇ, ਪੱਕਾ ਨਾ ਜਾਵੇ।
ਹਾਂ ਹਾਂ, ਪੱਕਾ ਨਾ ਜਾਵੇ। ਮਤਲਬ ਆਂਢ ਗੁਆਂਢ ਕੋਈ ਚਾਚਾ ਤਾਇਆ ਹੋਇਆ, ਕੋਈ ਗਮੀ ਹੁੰਦੀ ਆ, ਕੋਈ ਖੁਸ਼ੀ ਦਾ ਮਾਹੌਲ, ਆਪਾਂ ਮੁੜ ਕੇ ਵੀਡੀਓ ਕਾਲਾਂ ਤੇ ਦੇਖਦੇ ਆ।
ਜੀ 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 ਜੀ। Very good, very.
ਠੀਕ, ਜੇ ਮੰਨ ਲਾ ਆਪਣੇ ਕੋਈ ਇੱਥੇ ਦਾਦਾ ਦਾਦੀ ਆ, ਉਹਨੂੰ ਜੇ ਉਹਨੂੰ ਡੈਥ ਹੁੰਦੀ ਆ, ਆਪਾਂ ਵੀਡੀਓ ਕਾਲ ਤੇ ਦੇਖਦੇ ਆ।
ਬਹੁਤ ਬਹੁਤ ਬੰ- ਬੰਦਿਆਂ ਨੇ ਇਹ ਗੱਲ ਹੋਈ ਆ, ਬੜਿਆਂ ਨਾਲ ਹੋਈ ਆ।
ਠੀਕ ਹੈ, ਹੁੰਦੀ ਆ,
ਜੀ ਜੀ
ਪਰ ਉਹਦੇ ਨਾਲੋਂ ਆਪਦਾ ਮਾਂ ਪਿਓ ਕੋਲੇ ਰਵੇ ਵੀਰੇ, ਆਪਦਾ ਇੱਥੇ ਵਧੀਆ ਸੈੱਟ ਗੁਜ਼ਾਰਾ ਚੱਲੀ ਜਾਂਦਾ।
ਜੀ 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 ਜੀ। ਤੇ ਇਹਨਾਂ ਤੁਹਾਡੀਆਂ ਗੱਲਾਂ ਤੋਂ, ਗਗਨਦੀਪ ਵੀਰੇ ਤੋਂ ਤੇ ਤੁਹਾਡੀ ਮਨ ਸੰਗੀਤ ਦੀਆਂ ਗੱਲਾਂ ਤੋਂ ਲੱਗਦਾ ਯਾਰ ਬੰਦੇ ਸਾਡੇ ਐਸੇ ਵੀ ਜਿਹੜੇ ਇੱਥੇ ਕੰਮ ਕਰਕੇ ਵੀ ਖੁਸ਼ ਆ। ਤੁਸੀਂ ਖੜੇ ਆ, ਮੈਂ ਉੱਥੋਂ ਵੇਖੀ ਜਾਂਦਾ, ਮੈਂ ਕਿਹਾ ਬੰਦੇ ਕੰਮ ਵਾਲੇ ਲੱਗਦੇ ਆ। ਪਹਿਲਾਂ ਬ੍ਰਦਰ ਇੱਕ ਉੱਥੇ ਮਿਲਿਆ ਮੈਨੂੰ, ਉਹ ਸੰਗ ਗਿਆ ਮਾੜਾ ਜਿਹਾ, ਕਹਿੰਦਾ ਨਹੀਂ ਮੈਂ ਯਾਰ ਗੱਲ ਆਲਾ, ਕਹਿੰਦਾ ਪਤਾ ਨਹੀਂ ਕੀ ਪੁੱਛ ਲੈਣਾ, ਨਾਰਮਲ ਗੱਲ ਆ ਬਈ ਕੀ ਪੁੱਛ ਲੈਣਾ ਅਗਲੇ ਨੇ, ਆਪਾਂ ਉਨੀ ਗੱਲ ਕਰਦੇ।
ਹਾਂਜੀ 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 ਹਾਂਜੀ, ਨਹੀਂ ਸਹੀ ਗੱਲ ਆ ਬ੍ਰਦਰ। ਹਾਂਜੀ,
ਤੇ ਇਹਦੇ ਵਿੱਚ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਬਹੁਤ ਚੰਗਾ ਲੱਗਾ, ਦਿਲ ਤੋਂ ਧੰਨਵਾਦ ਤੁਹਾਡੇ ਭਰਾਵਾਂ ਦੋਨਾਂ ਦਾ, ਤੁਹਾਡਾ ਵੀ ਗਗਨਦੀਪ।
thank you ਵੀਰੇ। ਠੀਕ ਹੈ ਵੀਰੇ,
ਜੇ ਤੁਸੀਂ ਕਹੋਗੇ ਵੀਡੀਓ ਨੈਟ ਤੇ ਚੜੂਗੀ YouTube ਤੇ, ਜੇ ਕਹੋਗੇ ਨਹੀਂ ਤੇ ਨਹੀਂ।
ਪਾ ਦਿਓ ਜੀ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ।
Thank you ਤੁਹਾਡਾ ਵੀ। ਬਈ ਮੇਰੇ ਨਾ ਕੈਮਰੇ ਦਾ ਧਿਆਨ ਰੱਖੋ, ਕੋਈ ਲੈ ਕੇ ਨਿਕਲ ਨਾ ਜਾਵੇ। ਹੁਣ ਦੱਸੋ ਕੀ ਨਾਂ ਤੁਹਾਡਾ?
ਗੁਰਸ਼ਰਨ ਸਿੰਘ ਜੀ।
ਗੁਰਸ਼ਰਨ।
ਹਾਂਜੀ,
ਤੇ ਤੁਸੀਂ ਕਿੰਨੀਆਂ ਪੜ੍ਹੇ brother?
Plus two pass.
Plus two pass. ਤੇ ਕਿਵੇਂ ਜ਼ਿੰਦਗੀ ਠੀਕ ਚੱਲਦੀ ਪਈ ਆ?
ਬਸ ਚੱਲੀ ਜਾਂਦਾ ਜੀ, ਕਮਾ ਲਈਦੇ ਆ, ਖਾ ਖਾ ਲਈਦੇ ਆ ਬਸ।
ਤੇ ਪਲੱਸ ਟੂ ਤੋਂ ਬਾਅਦ ਕੀ ਕੀਤਾ ਤੁਸੀਂ?
ਪਲੱਸ ਟੂ ਤੋਂ ਬਾਅਦ 'ਚ ਵੀਰੇ ਡਿਪਲੋਮਾ ਕੀ ਕਰਦਾ ਪਿਆ ਸੀ ਮੈਂ, ਤੇ ਉਹਦੇ ਬਾਅਦ ਕੁਛ ਘਰ ਦੀਆਂ ਮਜਬੂਰੀਆਂ ਕਰਕੇ ਵੀ ਛੁੱਟ ਗਿਆ ਉਹ।
ਹਾਂ, ਅੱਛਾ, ਫਿਰ ਕੰਮ ਧੰਦੇ 'ਚ ਪੈ ਗਏ।
ਹਾਂਜੀ, ਕੰਮ ਧੰਦੇ।
Very good. ਕਿਹੜਾ ਪਿੰਡ ਸ਼ਹਿਰ ਆ ਮੇਰੇ ਭਰਾ ਦਾ?
ਵਾਂਦੇ ਟਾਣਾ ਜੀ, ਵਾਂਦੇ ਟਾਣਾ ਪਿੰਡ ਜੀ।
ਬਾਂਦਰ ਟਾਣਾ ਕਿਹੜੇ ਪਾਸੇ ਰਹਿੰਦੇ ਆ?
ਵਾਂਦੇ ਟਾਣਾ ਇੱਥੋਂ ਕੋਟਕਪੂਰੇ ਤੋਂ ਸੱਤ ਅੱਠ ਕਿਲੋਮੀਟਰ ਹੀ ਹੈ।
ਅਸੀਂ ਵੀ ਰਹਿੰਦੇ ਆ।
ਤਾਂ ਹੀ ਪੁੱਛਿਆ, ਅਸੀਂ ਵੀ ਰਹਿੰਦੇ ਆ। ਅੱਛਾ ਚਲੋ, ਕਿਤੇ ਰਹਿੰਦੇ ਹੋਵੋਗੇ ਬਾਂਦਰ ਟਾਣੇ, ਠੀਕ ਆ।
ਹਾਂਜੀ ਹਾਂਜੀ।
ਤੇ ਤੁਸੀਂ ਪਲੱਸ ਟੂ ਕੀਤੀ, ਆਰਟਸ ਨਾਲ ਕੀਤੀ, ਕਾਹਦੇ ਨਾਲ ਕੀਤੀ?
ਹਾਂਜੀ ਹਾਂਜੀ, ਆਰਟਸ ਨਾਲ ਹੀ ਕੀਤੀ ਹੈ।
ਤੇ ਯਾਰ ਤੁਸੀਂ ਤਾਂ ਚਲੋ ਯੰਗ ਜਨਰੇਸ਼ਨ ਆ, ਤੁਹਾਨੂੰ ਪਤਾ ਹੋਣਾ ਜਿਹੜੇ ਬੰਦੇ ਆਈਲੈਟਸ ਕਰਕੇ ਬਾਹਰ ਜਾਂਦੇ ਆ, ਕੀ ਅੱਜ ਵੀ ਜਾਈ ਜਾਂਦੇ ਆ?
ਹਾਂ, ਜਾਈ ਜਾਂਦੇ ਜੀ ਅੱਜ ਵੀ।
ਜਾਈ ਜਾਂਦੇ ਆ।
ਹਾਂਜੀ।
ਤੇ ਜਿਹੜੇ ਇੱਥੇ ਜਿਹੜੇ ਮੁੰਡੇ ਹੁਣ ਇਹ ਵੀ ਕਹਿੰਦੇ ਇੱਥੇ ਆਪਣੇ ਨਾ ਸਿਚੁਏਸ਼ਨ ਚੇਂਜ ਹੋ ਗਈ, ਮੁੰਡਿਆਂ ਨੂੰ ਕੰਮ ਮਿਲਣ ਲੱਗ ਗਿਆ, ਤੇ ਕੀ ਕੰਮ ਮਿਲਦਾ ਪਿਆ ਹੁਣ ਕਿ ਸਿਸਟਮ ਖਰਾਬ ਹੀ ਆ?
ਨਹੀਂ ਵੀਰੇ, ਮੈਨੂੰ ਤਾਂ ਨਹੀਂ ਲੱਗਦਾ ਵੀ ਮਿਲਦਾ ਪਿਆ ਗਾ।
ਠੀਕ ਆ, ਕੰਮ ਕੋਈ ਨਹੀਂ ਮਿਲਦਾ ਪਿਆ ਹਜੇ।
ਹਾਂਜੀ। ਮੁਸ਼ਕਲ ਹੀ ਆ।
ਠੀਕ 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 ਠੀਕ, ਉਹੀ ਹਾਲ ਆ ਪਹਿਲਾਂ ਵਾਲੇ, ਕੋਈ ਚੇਂਜ ਨਹੀਂ ਆਇਆ।
ਉਹੀ ਹਾਲ ਆ। ਕੋਈ ਚੇਂਜ ਨਹੀਂ।
ਤੇ ਕੀ ਤੁਹਾਡੇ ਵਿੱਚ ਤੁਹਾਡੀ ਉਮਰ ਦੇ ਮੁਤਾਬਕ ਜਿੰਨੀ ਤੁਹਾਡੀ ਸੋਚ ਆ, ਕੀ ਬੰਦੇ ਨੂੰ ਹੁਣ ਬਾਹਰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਵੀਰੇ, ਬੰਦਾ ਦੁਖੀ ਹੋ ਤੇ ਹੋ ਕੇ ਜਾਂਦਾ ਗਾ, ਜਦੋਂ ਹੁਣ ਮੇਰੇ ਵਰਗਾ ਹੁਣ ਕੰਮ ਨਾ ਮਿਲੂਗਾ। ਹੁਣ ਜਿਹੜਾ ਕੰਮ ਮੈਂ ਕਰਦਾ, ਹਰੇਕ ਕੰਮ ਦਾ ਸੀਜ਼ਨ ਹੁੰਦਾ।
ਹਾਂ
ਜੇ ਜਦੋਂ ਸੀਜ਼ਨ ਖਤਮ ਹੋ ਗਿਆ ਤਾਂ ਵਿਹਲਾ ਤਾਂ ਰਹਿ ਨਹੀਂ ਸਕਦਾ ਬੰਦਾ ਕੰਮ ਵਾਲਾ, ਤੇ ਉਦੋਂ ਫਿਰ ਮਜਬੂਰੀ 'ਚ ਜਾਣਾ ਹੀ ਪੈਂਦਾ ਬਾਹਰ ਬੰਦੇ ਨੂੰ।
ਹਾਂ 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 ਬਿਲਕੁਲ ਬਿਲਕੁਲ। ਤੇ ਵਿਆਹ ਦਾ ਵੀ ਪ੍ਰੋਗਰਾਮ ਬਣਾਇਆ?
ਵਿਆਹ ਹੋਇਆ ਵਾ ਮੇਰੇ ਦਾ।
ਵੈਰੀ ਗੁੱਡ। ਤੁਸੀਂ ਯਾਰ ਚੱਕੀ ਫਿਰਦੇ ਫੱਟੇ, ਵਿਆਹ ਵੀ ਕਰਾਇਆ ਮੇਰੇ ਭਰਾ ਨੇ। ਹੈ ਨਿੱਕੂ ਬ੍ਰਦਰ, ਹੈ ਨਿੱਕੂ, ਕੰਮ ਵੱਡੇ ਕੀਤੇ ਆ, ਵਿਆਹ ਵੀ ਕਰ ਲਿਆ, ਜਵਾਕ ਵੀ ਹੁਣੇ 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 ਕਰਾਇਆ ਹੋਣਾ ਹੈ।
ਨਹੀਂ, ਜਵਾਕ ਨਹੀਂ ਗਏ। ਹਾਂਜੀ।
ਵਿਆਹ ਇੰਨੀ ਛੇਤੀ ਕਾਹਤੋਂ ਕਰਾ ਲਿਆ?
ਵਿਆਹ ਵੀ ਬਸ ਵੀਰੇ।
ਲਵ ਮੈਰਿਜ ਆ?
ਨਹੀਂ ਨਹੀਂ, ਹੈ ਤਾਂ ਅਰੇਂਜ ਹੀ ਹੈ।
ਘਰਦਿਆਂ ਦੀ ਮਰਜ਼ੀ ਨਾਲ ਹੋਇਆ?
ਘਰਦਿਆਂ ਦੀ ਮਰਜ਼ੀ ਨਾਲ।
ਠੀਕ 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 ਹੈ। ਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਜਿਹੜੀ ਵੀਡੀਓ YouTube ਤੇ ਪਊਗੀ ਤੇ ਸਾਡੇ ਭਰਾ ਵੇਖਦੇ ਆ, ਕੋਈ ਹੋਰ ਨਹੀਂ, ਆਪਣੇ ਵਰਗੇ ਮੁੰਡੇ ਆ ਸਾਰੇ।
ਠੀਕ ਹੈ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮਹਿੰਗਾਈ ਦਾ ਤਾਂ ਪੂਰਾ ਹੀ ਫਰਕ ਹੈ।
ਮਹਿੰਗਾਈ ਮਹਿੰਗਾਈ ਦਾ ਹੀ ਫਰਕ ਪਿਆ ਬਾਬਾ ਚੱਕ ਤਾਂ। ਪਹਿਲਾਂ ਪੈਟਰੋਲ ਕਿੰਨਾ ਹੁੰਦਾ ਸੀ?
ਹਾਂ, ਪਹਿਲਾਂ ਪੈਟਰੋਲ ਵੀਰੇ ਸੱਠ ਸੱਤਰ ਪੰਜਾਹ ਸੱਠ ਹੁੰਦਾ ਸੀਗਾ ਤੇ ਹੁਣ ਪਚਾਨਵੇਂ ਪਲੱਸ ਲੈ ਗਏ ਹੈਗੇ।
ਮਤਲਬ ਬੜੀ ਵਧੀਆ ਹੀ ਆ, ਘਟਿਆ ਤਾਂ ਨਹੀਂ।
ਵਧੀਆ ਹੀ ਆ, ਵਧੀਆ ਹੀ ਆ ਵੀਰੇ।
ਤੇ ਕੋਈ ਦਿਲ ਦਾ ਦਿਲ ਦੀ ਕੋਈ ਖੁਆਇਸ਼ ਹੋਵੇ ਜਿਹੜੀ ਪੂਰੀ ਕਰਨੀ ਮੇਰੇ ਭਰਾ ਨੇ?
ਦਿਲ ਦੀ ਖੁਆਇਸ਼ ਵੀਰੇ, ਘਰਦਿਆਂ ਨੂੰ ਰਾਜ ਕਰਾਉਣਾ ਬਸ।
ਠੀਕ ਹੈ, ਘਰਦਿਆਂ ਲਈ ਜ਼ਿੰਦਗੀ ਦੇਣੀ ਆ।
ਹਾਂ, ਘਰਦਿਆਂ ਨੇ ਜ਼ਿੰਦਗੀ।
ਇਹ ਬੜੀ ਚ- ਬੜੀ ਬੜੀ ਚੰਗੀ ਗੱਲ ਆ, ਕਿਉਂਕਿ ਇੱਥੇ ਮੁੰਡੇ ਸਾਡੇ ਨਸ਼ੇ ਬੜੇ ਕਰਦੇ ਆ। ਇਹ ਸੋਚ ਹਰ ਬੰਦੇ ਦੀ ਨਹੀਂ ਹੁੰਦੀ।
ਹਾਂਜੀ ਹਾਂਜੀ।
ਪਹਿਲਾਂ ਮੈਂ ਤੁਹਾਡੀ ਗੱਡੀ ਦੀ ਵੀਡੀਓ ਬਣਾਈ ਜਾਂਦਾ ਸੀ, ਗੁਰੂ ਰਾਖਾ, ਮੈਂ ਉਹ ਖਾ ਰਿਹਾ, ਮੈਂ ਕਿਹਾ ਜੇ ਬ੍ਰਦਰ ਨਾਰਮਲ ਲੱਗਾ ਤੇ ਆਪਾਂ ਗੱਲ ਕਰਾਂਗੇ ਉਦੋਂ ਅੱਗੇ, ਤੇ ਨਹੀਂ ਨਹੀਂ ਕਰਦੇ।
ਸਹੀ ਗੱਲ। ਹਾਂਜੀ ਹਾਂਜੀ।
ਕਈ ਬੰਦੇ ਕੈਮਰੇ ਮੂਹਰੇ ਨਹੀਂ ਆਉਂਦੇ। ਮੈਂ ਸਿੱਧੀ ਗੱਲ ਹੀ ਕੈਮਰੇ 'ਚ ਦੱਸਦਾ, ਕਈ ਬੰਦੇ ਸਾ- ਸੰਗਦੇ ਨਹੀਂ ਆਉਂਦੇ।
ਨਹੀਂ ਆ, ਸਹੀ ਗੱਲ ਹੈ।
ਹੁਣ ਬੰਦੇ ਉੱਧਰ ਇੰਨੇ ਜਾਣੇ ਖੜੇ ਜਾਣੇ, ਕੈਮਰਾ ਅੱਕ ਘੁਮਾਇਆ, ਸਾਡੇ ਬੰਦੇ ਭੱਜ ਜਾਣੇ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਹੈ।
ਕਈ ਬੰਦੇ ਨਹੀਂ ਮੂਹਰੇ ਆਉਂਦੇ। ਸੋ ਮੈਂ ਤੁਹਾਡੀ ਵੀਡੀਓ YouTube ਤੇ ਅਪਲੋਡ ਕਰੂੰਗਾ ਤੇ ਬੜੀ ਖੁਸ਼ੀ ਹੋਈ ਹੈ ਤੁਹਾਡੇ ਨਾਲ ਮਿਲ ਕੇ। Thank you ਮੇਰੇ ਭਰਾ ਦਾ।
Thank
ਤੇ ਮਿਲਾਂਗੇ। ਤੁਹਾਨੂੰ ਤੁਹਾਨੂੰ ਚੈਨਲ ਮੈਂ ਦੱਸਦਾ, Brar Buzz TV ਆ, ਤੇ ਉਹਦੇ ਤੇ ਵੀਡੀਓ ਅਪਲੋਡ ਮੈਂ ਕਰੂੰਗਾ।
Brar.
Brar buzz TV ਤੁਹਾਨੂੰ ਦੱਸ ਦਿੰਦਾ ਵੀਡੀਓ ਸਾਫ਼ ਕਰਨਾ ਤੇ ਤੁਸੀਂ ਕਰ ਸਕਦੇ ਆ, ਠੀਕ ਆ।
ਠੀਕ ਹੈ, ਠੀਕ ਠੀਕ ਹੈ, ਠੀਕ।
ਤੇ ਆਹ ਬ੍ਰਦਰ ਸਾਡੇ ਕੱਟ ਹੋਰ ਵੀ ਕਰੀ ਜਾਂਦਾ, ਮੈਂ ਕੈਮਰਾ ਮਾਰ ਲਾ ਬੈਠੇ। ਆਹ ਵੀ ਸਾਡੇ ਨਿਕਲ ਗਏ, ਨਿਕਲ ਗਏ, ਨਿਕਲ ਗਏ, ਨਿਕਲ ਗਏ, ਨਿਕਲ ਗਏ, ਉਹਨਾਂ ਨੇ ਨਿਕਲ ਜਾਣਾ ਸੀ। ਤੇ ਠੀਕ ਆ। ਕੀ ਕਹਿੰਦੇ ਸਾਡੇ ਭਰਾ ਨੇ ਬਾਹਰ ਜਾਣਾ, ਸਾਡੇ ਭਰਾ ਨੇ ਬਾਹਰ ਜਾਣਾ। ਮੈਂ ਕਰਦਾ ਗੱਲਾਂ।
ਤੇ ਬ੍ਰਦਰ, ਕੀ ਹਾਲ ਚਾਲ ਤੁਹਾਡਾ?
ਹਾਂ, ਹਾਲ ਬਈ ਵਧੀਆ ਜੀ, ਬਹੁਤ ਵਧੀਆ।
ਤੇ ਕੀ ਨਾਂ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਸਿੰਘ।
ਹਾਂਜੀ। ਹਾਂਜੀ ਬਈ।
ਰਹਿੰਦੇ ਤੁਸੀਂ ਇੱਥੇ ਲੋਕਲ ਹਨਾ?
ਹਾਂਜੀ ਹਾਂਜੀ।
ਤੇ ਕਿ ਕਿਹੜੀ ਆ ਟੈਂਥ ਦਸਵੀਂ ਦੇ ਵਿੱਚ ਹੁਣ ਤੁਸੀਂ?
ਹਾਂਜੀ ਹਾਂਜੀ।
ਦਸਵੀਂ ਤੋਂ ਬਾਅਦ ਤੁਸੀਂ ਜਾਣਾ ਬਾਹਰ?
ਬਾਹਰ ਹੀ।
ਬਾਹਰ ਕਿਉਂ ਜਾਣਾ?
ਬਾਹਰ ਬਈ ਘਰ ਦੇ ਹਾਲਾਤ ਥੋੜੇ ਜਿਹੇ ਉਹ ਹਿਸਾਬ ਨਾਲ ਜੀ ਵੀ ਹਾਲਾਤ ਚੰਗੇ ਹੋ ਜਾਣ ਤਾਂ ਕਰਕੇ ਜਾਣਾ।
ਹਾਂ, ਹਾਲਾਤ ਮਾੜੇ। ਹਾਂ, ਸਾਡਾ ਸਾਰੇ ਬੰਦੇ ਜਾਂਦੇ ਇਸੇ ਗੱਲ ਨੂੰ ਵੀ ਹਾਲਾਤ ਚੰਗੇ ਹੋ ਜਾਣ।
ਹਾਂਜੀ
ਤੇ ਤੁਹਾਨੂੰ ਲੱਗਦਾ ਵੀ ਬਾਹਰ ਜਾ ਕੇ ਆਪਣੇ ਹਾਲਾਤ ਚੰਗੇ ਹੋ ਜਾਣਗੇ?
ਹਾਂਜੀ ਹਾਂਜੀ ਬਈ।
ਇੱਥੇ ਕੋਈ ਜਿਹੜਾ ਦਸਵੀਂ ਤੋਂ ਬਾਅਦ ਤੁਹਾਨੂੰ ਇਹ ਨਹੀਂ ਲੱਗਦਾ ਵੀ ਕੋਈ ਪਲੱਸ ਟੂ ਕਰੀਏ, ਕੋਈ ਕੋਰਸ ਕਰੀਏ, ਸਾਨੂੰ ਕੋਈ ਜੌਬ ਮਿਲ ਸਕਦੀ ਆ?
ਜੌਬ ਤਾਂ ਵੀ ਮਿਲ ਸਕਦੀ ਹੈ ਜੀ, ਉਹ ਹਾਂ ਘਰ ਦੇ ਹਾਲਾਤ ਉਹੋ ਜਿਹੇ ਹੋਏ ਪਏ ਨੇ।
ਬਾਹਰ ਜਾਣਾ ਹਨਾ?
ਹਾਂਜੀ, ਬਾਹਰ ਹੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਹਰ ਜਾਣਾ ਕਿਤੇ ਜੇ ਮੁਕੱਦਰਾਂ 'ਚ ਲਿਖਿਆ ਨਾ, ਬਾਬੇ ਨਾਨਕ ਨੇ ਲਿਖਿਆ ਤੇ ਜਾਣਾ ਜ਼ਰੂਰ ਆ, ਬਣ ਜਾਣਾ ਸਬੱਬ ਤੁਹਾਡਾ।
ਹਾਂਜੀ ਹਾਂਜੀ।
ਕਿਉਂਕਿ ਬਾਹਰ ਵੀ ਨਾ ਆਪਾਂ ਨੂੰ ਮਿਹਨਤ ਕਰਨੀ ਪੈਂਦੀ, ਬਟ ਬਾਹਰ ਜਾ ਕੇ ਮੁੱਲ ਪੈ ਜਾਂਦਾ ਤੁਹਾਡਾ।
ਹਾਂਜੀ, ਨਾਲ ਨਾਲ ਵੀ ਮੈਂ ਸਟੱਡੀ ਵੀ ਕਰਦਾ, ਨਾਲ ਨਾਲ ਮੈਂ ਕੰਮ ਵੀ ਕਰਦਾ।
ਕੀ ਕੰਮ ਕਰਦੇ ਤੁਸੀਂ?
ਬਈ ਮੈਂ ਕਾਰਪੈਂਟਰ ਦਾ ਕੰਮ ਕਰਦਾ।
ਵੈਰੀ ਗੁੱਡ, ਕਾਰਪੈਂਟਰ ਦਾ ਕੰਮ ਬਾਹਰ ਬਹੁਤ ਕੰਮ ਆਊਗਾ ਹਨਾ?
ਹਾਂਜੀ ਬਈ।
ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ?
ਮੈਨੂੰ ਬਈ ਸੱਤ ਸਾਲ ਹੋ ਗਏ ਕੰਮ ਕਰਦੇ।
ਸੱਤ ਸਾਲ।
ਹਾਂਜੀ ਬਈ।
ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਵੇਖੋ ਇਹ ਬ੍ਰਦਰ ਨਾਲੇ ਬਾਹਰ ਜਾਣਾ, ਚਲੋ ਇਹ ਵੀ- ਵੀਰੇ ਦਾ ਆਪਦਾ ਡਿਸੀਜਨ ਆ। ਇਹ ਬੰਦਾ ਬਾਹਰ ਜਾਣ ਨੂੰ ਕਹਿੰਦਾ, ਮੇਰੇ ਤੋਂ ਨਿੱਕਾ, ਤੇ ਇਹ ਬੰਦਾ ਬਾਹਰ ਜਾਣ ਨੂੰ ਫਿਰਦਾ, ਬਟ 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 ਤੁਸੀਂ ਇਹ ਧਿਆਨ ਕਰੋ, ਬੰਦੇ ਨੂੰ ਕਾਰਪੈਂਟਰ ਦਾ ਕੰਮ ਆਉਂਦਾ ਤੇ ਤੁਸੀਂ ਆਪਦੇ ਕਿ ਨਹੀਂ ਝਾਤੀ ਮਾਰੋ, ਜਿਹੜੇ ਸਾਡੇ ਭਰਾ ਕੁਝ ਨਹੀਂ ਸਿੱਖ ਕੇ ਗਏ ਤੇ ਬਾਹਰ ਪਹੁੰਚ ਕੇ ਉਹਨਾਂ ਨੂੰ ਕੰਮ ਨਹੀਂ ਮਿਲਦਾ ਤੇ ਉਦੋਂ ਮੁੜ ਕੇ ਬੰਦੇ ਪਰੇਸ਼ਾਨ ਹੋਏ ਰਹਿੰਦੇ ਆ। ਇਹ ਗੱਲਾਂ ਤੋਂ ਵੀ ਲਰਨ ਕਰਨ ਦੀ ਲੋੜ ਆ। ਵੀਰੇ ਦਾ ਸਟੈਪ ਚੰਗਾ, ਬਾਕੀ ਬਾਹਰ ਜਾਣਾ ਉਹ ਵੀਰੇ ਦੀ ਮਰਜ਼ੀ ਆ, ਤੇ ਬਟ ਉਹਨੇ ਕੰਮ ਸਿੱਖਿਆ ਵਾ, ਤੁਹਾਡੇ ਲਈ ਬੜਾ ਫਾਇਦਾ ਹੋਊਗਾ। ਤੇ ਤੁਹਾਨੂੰ ਕਿਸੇ ਨੇ ਸਲਾਹ ਦਿੱਤੀ ਭਾਈ ਕੰਮ ਸਿੱਖ ਕੇ ਜਾਇਓ?
ਨਹੀਂ ਨਹੀਂ ਬਈ, ਮਨ ਹੀ ਸੀਗਾ ਜੀ।
ਤੇ ਪਹਿਲਾਂ ਕੰਮ ਪਹਿਲਾਂ ਕੰਮ ਸਿੱਖ ਲਿਆ ਨਾ?
ਪਹਿਲਾਂ ਤੋਂ ਪਹਿਲਾਂ ਤੋਂ ਹੀ ਮਨ ਸੀਗਾ ਜੀ। ਹਾਂਜੀ। ਪਹਿਲਾਂ ਵੀ ਮੈਂ ਚੰਡੀਗੜ੍ਹ ਜਾ ਵੜਿਆ ਸੀਗਾ ਜੀ ਇੱਥੋਂ।
ਹਾਂ,
ਚੰਡੀਗੜ੍ਹੋਂ ਘਰ ਦੇ ਹਾਲਾਤ ਉਹੋ ਜਿਹੇ ਹੋ ਗਏ ਜੀ। ਫਿਰ ਮੈਂ ਆ ਕੇ ਤੇ ਦਸਵੀਂ ਭਰਤੀ ਜੀ ਓਪਨ, ਨਾਲ ਨਾਲ ਮੈਂ ਕੰਮ ਵੀ ਕਰੀ ਗਿਆ ਜੀ ਤੇ ਨਾਲ ਨਾਲ ਪੜ੍ਹਾਈ ਸਟੱਡੀ ਵੀ।
ਅੱਛਾ, ਵੈਰੀ ਗੁੱਡ, ਵੈਰੀ। ਕਿੰਨੇ ਸਾਲ ਦੀ ਉਮਰ ਆ?
ਮੇਰੀ ਬਈ ਇੱਕੀ।
ਇੱਕੀ ਦੀ ਵੀਰੇ ਦੀ ਉਮਰ ਆ। ਜਿਵੇਂ ਇੱਥੇ ਕਹਿੰਦੇ ਵੀ ਸਾਡੇ ਪੰਜਾਬ ਦੇ ਵਿੱਚ ਵਿੱਚ ਮੁੰਡੇ ਨਸ਼ੇ ਕਰਦੇ ਆ, ਕਿਸੇ ਦੀ ਧਿਆਨ ਨਹੀਂ, ਮੋਬਾਈਲ ਖੋਹ ਕੇ ਲੈ ਜਾਂਦੇ, ਆਈਫੋਨ ਖੋਹਦੇ ਆ, ਕੈਮਰੇ ਖੋਹਦੇ ਆ। ਅਸੀਂ ਬੜੇ ਹਿਸਾਬ ਨਾਲ ਬਣਾਈ ਜਾਂਦੇ, ਸਾਨੂੰ ਇਹ ਕੋਈ ਖਿੱਚ ਖੁੱਚ ਕੇ ਨਾ ਰਹੇ ਸਾਨੂੰ ਲੋਕ।
ਹਾਂਜੀ ਹਾਂਜੀ।
ਤੇ ਉਹਦੇ ਹਾਲਾਤ ਦੇ ਵਿੱਚ ਵੀ ਐਸੇ ਬੰਦੇ ਚੰਗੇ ਵੀ ਪਏ ਆ। ਵਿਚਾਰਾ ਮਿਹਨਤ ਕਰਦਾ, ਨਾਲ ਉਹ ਬੰਦਾ ਪੜ੍ਹ ਰਿਹਾ, ਪੜ੍ਹਨ ਦੇ ਨਾਲ ਕਹਿੰਦਾ ਕਾਰਪੈਂਟਰ ਦਾ ਕੰਮ ਸਿੱਖ ਲਿਆ। ਜੇ ਬਾਬੇ ਨਾਨਕ ਨੇ ਕਿਹਾ ਬਾਹਰ ਬੰਦਾ ਜਾ ਵੜਿਆ ਤੇ ਉੱਥੇ ਬੰਦਾ ਮਾਰ ਨਹੀਂ ਖਾਂਦਾ, ਕੰਮ ਕਰ ਲੂਗਾ। ਤੇ ਫੈਮਿਲੀ ਵਿੱਚ ਤੁਹਾਡੇ ਕੌਣ ਕੌਣ ਆ?
ਫੈਮਿਲੀ 'ਚ ਬ੍ਰਦਰ ਆਈ, ਮੈਂ ਆਈ, ਸਿਸਟਰ ਆ, ਪਾਪਾ ਜੀ ਤੇ ਮਦਰ ਆਈ।
Very good, very good. ਤੇ ਉਹ ਸਾਰੇ ਆਂਦੇ ਪੁੱਤ ਤੂੰ ਬਾਹਰ ਜੇ ਟਰਾਈ ਹੁੰਦਾ ਤੇ ਕਰ ਲਾ, ਕਿਉਂਕਿ ਉੱਥੇ ਜਾ ਕੇ ਬੰਦਾ ਨਾ ਪੈਸੇ ਜ਼ਿਆਦਾ ਅਰਨ ਕਰ ਲੈਂਦਾ, ਵੈਲਿਊ ਪੈ ਜਾਂਦੀ, ਮਤਲਬ ਕਹਿੰਦਾ ਤਾਂ ਬੰਦੇ ਬਾਹਰ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਕਿਹੜੇ ਕਿਹੜੇ ਸਕੂਲ 'ਚ ਪੜ੍ਹੇ ਤੁਸੀਂ?
ਇੱਥੇ ਵੀ ਮੈਂ ਬਵਾਏ ਸਕੂਲ।
ਉਹ ਬॉयਜ਼ ਸਕੂਲ 'ਚ ਜਿਹੜਾ ਥਾਣੇ ਨੂੰ ਸਾਹਮਣੇ ਆ, ਉਹ ਸਕੂਲ 'ਚ ਕਿਹੜਾ ਟੀਚਰ ਸੀ ਤੁਹਾਡਾ?
ਹਾਂਜੀ ਹਾਂਜੀ ਹਾਂਜੀ। ਉੱਥੇ ਹੀ ਮੇਰਾ ਟੀਚਰ ਸੀਗਾ ਜੀ ਸੁਖਦੇਵ ਮਾਸਟਰ ਜੀ।
ਜੀਓਗ੍ਰਾਫੀ ਵਾਲਾ ਹੈਗਾ ਹਜੇ?
ਹਾਂਜੀ ਸਰ। ਉਹ ਹੈ, ਹੁਣ ਤਾਂ ਰਿਟਾਇਰ ਹੋ ਗਈ ਉੱਥੋਂ।
ਜੀਓਗ੍ਰਾਫੀ ਵਾਲਾ ਸੁਖਦੇਵ ਹਨਾ?
ਹਾਂਜੀ
ਇੱਕ ਜੀਓਗ੍ਰਾਫੀ ਵਾਲਾ ਸਰਬਾ ਵੀ ਹੁੰਦਾ ਸੀ, ਉਹ ਕੁੱਟਦਾ ਬਹੁਤ ਹੁੰਦਾ ਜਵਾਕ।
ਹਾਂਜੀ ਹਾਂਜੀ। ਉਹ ਕੁੱਟਦਾ ਬਹੁਤ ਹੁੰਦਾ ਸੀਗਾ।
ਨਵਜੋਤ ਵੀ ਹੈਗਾ ਕਿ ਜੋਤ ਨਵਜੋਤ ਐਨਸੀਸੀ ਵਾਲਾ ਤੁਹਾਡਾ ਪ੍ਰਿੰਸੀਪਲ ਬਣ ਗਿਆ ਹੋਵੇ ਸ਼ਾਇਦ, ਹਨਾ?
ਹਾਂਜੀ ਹਾਂਜੀ, ਭਾਰੇ ਸਰੀਰ ਦੇ।
ਹਾਂ।
ਹਾਂਜੀ।
ਤੇ ਉਦੋਂ ਮੁੜ ਕੇ ਜਸ ਕਰਤਾਰ ਹੁੰਦਾ ਸੀ ਪਹਿਲਾਂ, ਤੁਹਾਡੇ ਪ੍ਰਿੰਸੀਪਲ ਕਈ ਹੁੰਦੇ ਸੀ।
ਹਾਂਜੀ।
ਤੇ ਕਿਸੇ ਗੇਮਾਂ ਗੁਮਾਂ 'ਚ ਨਹੀਂ ਭਾਗ ਭੂਗ ਲਿਆ ਕਦੇ?
ਨਹੀਂ ਨਹੀਂ ਸਰ, ਨਹੀਂ ਲਿਆ ਜੀ।
ਨਹੀਂ ਲਿਆ? ਕੋਈ ਜ਼ਿੰਦਗੀ ਦੇ ਵਿੱਚ ਇੰਨੀ ਉਮਰ ਦੇ ਵਿੱਚ ਬੰਦੇ ਦੇ ਸੌ ਗੱਲਬਾਤ ਹੁੰਦੀ ਆ, ਕੋਈ ਧੋਖਾ ਧਾਖਾ ਤਾਂ ਨਹੀਂ ਮਿਲਿਆ?
ਨਹੀਂ ਨਹੀਂ ਜੀ, ਇਹੋ ਜਿਹੇ ਕੰਮਾਂ 'ਚ ਪਏ ਨਹੀਂ ਜੀ ਹਜੇ।
ਪਏ ਨਹੀਂ ਕੋਈ ਕੁੜੀ ਤੋਂ ਕੋਈ ਦਿਲ 'ਚ ਕੋਈ ਕੋਈ ਖੁਆ- ਅਹ ਖੁਆਇਸ਼ ਵੀ ਨਹੀਂ ਆਈ?
ਨਾ ਨਾ ਜੀ। ਨਹੀਂ, ਖਵਾਇਸ਼ ਇੱਕ ਹੀ ਹੈ ਜੀ, ਬਸ ਘਰ ਦੇ ਹਾਲਾਤ ਚੰਗੇ ਕਰਨੇ।
ਮਾ ਆਪਾਂ ਇਹ ਛੱਤਾਂ ਬਦਲਣੀਆਂ, ਇਹ ਜ਼ਿੰਦਗੀ ਬਦਲਣੀ ਆ, ਮਾਂ ਪਿਓ ਆ ਤੇ ਸਭ ਕੁਝ ਆ।
ਹਾਂਜੀ ਹਾਂਜੀ।
ਵੈਸੇ ਮੈਂ ਗੱਲ ਕਰਨਾ ਸੀ ਨਾਰਮਲ, ਚਲੋ ਬੰਦੇ ਨਾਲ ਗੱਲ ਕਰਾਂ ਕਰੇ ਮਾੜੀ ਮੋਟੀ ਬੰਦਾ ਗੱਲ ਦੱਸੂ, ਬਟ ਤੁਹਾਡੇ ਕੋਲ ਤਜਰਬਾ ਬੜਾ, ਚੰਗੀ ਸੋਚ ਆ ਮੇਰੇ ਭਰਾ ਨੂੰ, ਤੇ ਇਹੋ ਜਿਹੀ ਸੋਚ ਹੀ ਰੱਖਣੀ ਆ ਜ਼ਿੰਦਗੀ 'ਚ, ਬਾਕੀ ਸਾਰੀਆਂ ਚੀਜ਼ਾਂ ਮਿਲ ਜਾਣੀਆਂ, ਮਾਂ ਪਿਓ ਨਹੀਂ ਮਿਲਣੇ।
ਬਸ ਗੱਲ ਸਹੀ ਹੈ। ਮਾਂ ਪਿਓ ਨੂੰ।
ਤੇ ਨਾ ਇਹ ਦੋ ਮਾਂ ਪਿਓ ਮਿਲਣਗੇ ਤੇ ਤੁਹਾਨੂੰ ਜੰਮਣਗੇ, ਹੋਰ ਬੰਦਾ ਤੁਹਾਨੂੰ ਪਾਸੇ ਚੱਲ ਕੇ ਜਿੱਥੋਂ ਮਰਜ਼ੀ ਮਿਲੂਗਾ।
ਹਾਂਜੀ ਹਾਂਜੀ
ਇੱਥੇ ਸਾਡੇ ਬੜੇ ਭਰਾ ਹੈਗੇ ਜਿਹੜੇ ਕੁੜੀਆਂ ਦੇ ਪਿੱਛੇ, ਮੁੰਡਿਆਂ ਦੇ ਪਿੱਛੇ ਕੁੜੀਆਂ ਜਾਂ ਕੁੜੀਆਂ ਦੇ ਪਿੱਛੇ ਮੁੰਡੇ ਆਪਦੀ ਲਾਈਫ ਖਰਾਬ ਕਰ ਜਾਂਦੇ ਆ।
ਹਾਂਜੀ।
ਇਹ ਉਮਰ ਆ ਤੁਹਾਡੀ, ਇਹ ਉਮਰ ਦੇ ਵਿੱਚ ਬੰਦਾ ਇਹੋ ਜਿਹਾ ਕੁਝ ਕਰ ਲੈਂਦਾ, ਤੇ ਇਹ ਤੋਂ ਬਚੇ ਹੋਏ ਤੁਸੀਂ, ਬੜੀ ਖੁਸ਼ੀ ਦੀ ਗੱਲ ਆ। ਤੇ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਬਹੁਤ ਚੰਗਾ ਲੱਗਾ। ਇਹ ਜਿਹੜੀ ਵੀਡੀਓ ਮੈਂ ਚੈਨਲ Brar Buzz TV ਤੇ ਅਪਲੋਡ ਕਰੂੰਗਾ, ਤੇ ਉਮੀਦ ਆ ਤੁਸੀਂ ਵੇਖੋਗੇ ਤੇ ਹੋਰ ਭਰਾਵਾਂ ਨੂੰ ਵੀ ਸ਼ੇਅਰ ਕਰਿਓ, ਤੁਹਾਡੇ ਘਰੇ ਵੀ ਵਿਖਾ ਦਿਓ, ਵੀਰੇ ਨਾਲ ਗੱਲ ਹੋਈ ਸੀ, ਉਹ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਕੀ ਉਹਦੇ ਵਿੱਚ ਆ।
ਬਾਕੀ
ਹੋਰ ਆਪਣੇ ਚੈਨਲ ਤੇ ਵੀਡੀਓ ਹੋਰ ਪਈਆਂ ਤੇ ਤੁਹਾਨੂੰ ਬੜਾ ਫਾਇਦਾ ਹੋਊਗਾ।
ਬਾਕੀ ਕੋਈ ਨਾ, thank you.
ਤੇ thank you ਮੇਰੇ ਭਰਾ ਦਾ, ਬੜਾ Time ਦਿੱਤਾ, ਤੇ ਪਹਿਲਾਂ ਦੱਸਣਾ ਜ਼ਰੂਰੀ ਹੈ, ਵੀਡੀਓ ਚੜੂਗੀ YouTube ਤੇ।
Okay, ਕੋਈ ਨਾ, ਕੋਈ
Thank you. ਤੇ आप भैया हिंदी बोलते हो या पंजाबी? हिंदी। हिंदी में बात करूँ आपसे, बेस्ट है ना? मैं आपकी ना वीडियो बना रहा हूँ यूट्यूब पे, ये बना सकता हूँ ना? ये देखो, आप ऐसे आ रहे हो, ऐसे पूरे चमकते आ रहे हो। मेरी थोड़ी हिंदी कमजोर है, देखिए मैं ट्राई करूँगा। आपका क्या हाल है?
बढ़िया है।
आपका क्या नाम है, आप बताओगे?
मेरा नाम मोहन है।
मोहन, प्यारे मोहन या अकेला मोहन?
अरे कहना क्या चाहते हो?
नहीं, वो प्यारे तो नहीं है, फिर मोहन लाल है बस।
डेंजरस मोहन है।
हाँ, थोड़ा है।
थोड़ा है, चाहिए भी, सिस्टम ही ऐसा है। आप कितनी देर से ये काम कर रहे हो?
मेरे को हो गए तीन चार पाँच छः साल के लमसम हो गया होगा।
एक्सपीरियंस होगा आपको तो अच्छा ना?
हाँ हाँ।
आप ये काम कितने बजे शुरू करते हो, कितने बजे बंद करते हो?
हम सुबह उठते हैं आठ बजे, आठ बजे से लेके रात के ग्यारह बजे तक काम चालू रहता है इसका।
आठ बजे से लेकर रात के ग्यारह बजे तक। कुछ ब्रेक करते हो उसमें? ब्रेक
नहीं, ब्रेक व्रेक कुछ नहीं, ऐसे ही बस बैठना है।
बस बैठना है। ये आपके कोई हेल्पर भी है, आपका फादर मदर कुछ?
हेल्पर है, तो काम करने वाले बंदे हैं हम तो।
ओके, ये सिस्टम किसी और का है।
है, दूसरे का है।
वेरी गुड, ये तो नई बात बता दी आपने। और ये आपको मालूम है कितनी पे मिलती है? आइडिया कुछ, कितना अर्न कर, अर्न करते हैं एक महीने का?
महीने का तो बेनिफिट तो हो जाता है इसमें, दस बीस हजार का तो बेनिफिट है ही है।
नहीं नहीं, आपको आपको कितना पैसा मिल?
हमारा तो फिक्स रेट है, जो कहीं है बारह है, तेरह है, चौदह है।
बारह तेरह हजार मिल जाता है।
हाँ हाँ।
आप राजस्थान से आए इधर काम करने को, आपने यही क्यों चुना?
राजस्थान से।
इधर काम का चांस ज़्यादा मिल जाता है कि काम अच्छा चल जाता है? क्या फ़ायदा होता है हमारे?
काम अच्छा है।
काम अच्छा है, दूसरी स्टेट में काम अच्छा नहीं है।
नहीं।
इधर बाहर के लोग आते हैं या इधर के खाते पीते हैं, ये है ना, ये बेनिफिट होता है।
हाँ।
यही तभी आदमी आता है उधर, यार हमारा अर्निंग अच्छा हो जाए, इसीलिए आते हो। आप राजस्थान से आए हो, ठीक है।
हम्म।
और जो ये आपका सिस्टम है, ये कितनी अर्निंग एक दिन की करता है?
इस पे हो जाता है दो ढाई हजार के लमसम।
दो ढाई हजार एक दिन का।
हम्म।
ठीक है फिर तो यार। अभी अभी कुछ कम है, कस्टमर किस टाइम ज़्यादा होते हैं?
अभी कम है, अभी कम है।
अच्छा अच्छा, कोई टाइम है जब ज़्यादा लोग आते हैं, किस टाइम आते हैं?
आते हैं ग्यारह बजे तक, नौ से मतलब दस ग्यारह बजे तक आते हैं।
अभी इसके बाद आना शुरू हो जाएंगे। ठीक है, अभी टाइम हुआ नहीं है, उसके बाद आना शुरू कर देंगे। तो इसमें क्या क्या देते हो आप?
हमारे पास है मिल्क शेक है और आइसक्रीम है।
आइसक्रीम कितने कितने की देती बता दोगे?
रेट है इसकी बादाम शेक की तो है साठ रुपये है, फुल के और हाफ के चालीस है और बीस की आइसक्रीम है।
साठ रुपए। हाँ ठीक है ठीक है ठीक है। चलो मोहन भाई, आपसे मिलके अच्छा लगा। आपने कस्टमर अटेंड करना होगा, इसीलिए आपके लिए पहले वो कस्टमर है।
बढ़िया।
ਤੇ ਲਿਆਓ ਬੰਟੇ ਇੱਧਰ। ਇੱਥੇ ਆਪਾਂ ਵੇਖੀ ਜਾਂਦੇ ਬੰਦੇ ਜਿਹੜੇ ਆ ਨਾ, ਉਹ ਕੰਮ ਕਰਕੇ ਆਪਦਾ ਸਿਸਟਮ ਸਾਰੀ ਜਾਂਦੇ ਆ। ਕਈ ਸਾਡੇ ਬੰਦੇ ਆ ਕਹਿੰਦੇ ਬਾਹਰ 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 ਚੱਲ ਗਏ। ਅੱਡੋ ਅੱਡੀ ਸੋਚ ਆ ਬੰਦਿਆਂ ਦੀ। ਤੁਸੀਂ ਬਈ ਰੋਜ਼ ਕੁਲਫੀ ਖਾਣ ਆਉਂਦੇ ਇੱਥੇ ਕਿ ਕਿ- ਨਾ, ਕਿਤੇ ਕਿਤੇ ਆਉਂਦੇ ਆ? ਤੁਹਾਡੇ ਵੱਲ ਕੈਮਰਾ ਮਾਰਿਆ ਤੇ YouTube ਦੀ ਵੀਡੀਓ ਤੁਹਾਡੇ ਵੱਲ ਮਾਰ ਲਾ ਕੈਮਰਾ। ਤੁਸੀਂ ਕੁਲਫੀ ਦਾ ਆਰਡਰ ਦਿਓ, ਕੋਈ ਚੱਕਰ ਨਹੀਂ। ਮੈਂ ਜੋ ਗੱਲ ਨਿੱਕੂ, ਕੀ ਨਾਂ ਤੁਹਾਡਾ? ਏਕਮ ਦੀ ਕਲਾਸ ਕਿਹੜੀ ਚ ਪੜਦਾ?
ਛੇਵੀਂ।
ਛੇਵੀਂ ਚ। ਤੇ ਪੜ੍ਹਾਈ ਚੰਗੀ ਲੱਗਦੀ ਆ? ਪੜ੍ਹਨਾ ਪੁੱਤ ਚੰਗਾ ਅੱਗੇ। ਤੁਹਾਡਾ ਕੀ ਨਾਂ?
ਰਾਸ਼ੀ। ਰਾਸ਼ੀ।
ਰਾ- ਰਾਜੀ ਰਾਸ਼ੀ ਨਾਂ ਡਿਫਿਕਲਟ ਆ। ਤੇ ਤੁਹਾਡਾ?
ਬੋਵੀ।
ਬੋਬੀ, ਠੀਕ ਠੀਕ। ਤੇ ਰੋਜ਼ ਆ ਜਾਂਦੇ ਤੁਸੀਂ ਖਾਣ ਪੀਣੇ ਤੋਂ?
ਕਦੇ ਕਦੇ।
ਠੀਕ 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 ਠੀਕ। ਤੇ ਤੁਸੀਂ ਲੈ ਕੇ ਆਉਂਦੇ ਰਾਜ ਰੋਜ਼ ਇਹਨਾਂ ਨੂੰ?
ਹਾਂਜੀ ਹਾਂਜੀ ਲੈ ਮੈਂ ਮਾਮਾ ਜੀ ਨੇ।
ਤੁਸੀਂ ਕੀ ਲੱਗਦੇ ਇਹਨਾਂ ਦੇ? ਵੈਰੀ ਗੁੱਡ, ਫਿਰ ਭਾਣਜੇ ਹੈ।
ਹਾਂਜੀ
ਠੀਕ ਠੀਕ ਠੀਕ। ਚਲੋ ਕੋਈ ਨਹੀਂ, ਠੀਕ ਲੱਗਾ। ਮੈਂ ਕਿ ਆਏ ਆ ਵਿਚਾਰੇ ਇਹਨਾਂ ਦੇ। ਇਹ ਵੀਡੀਓ YouTube ਤੇ ਪਾਉਣੀ ਹੈ। ਚੈਨਲ ਦਾ ਨਾਮ ਹੈਗਾ Brar buzz T V. Brar ਪਾ ਕੇ B U double Z ਨਾਲ ਸਰਚ ਕਰਿਓ ਤੇ ਤੁਹਾਨੂੰ ਤੁਹਾਡਾ ਭਰਾ ਮਿਲੂਗਾ।
ਹਾਂਜੀ ਠੀਕ ਹੈ ਜੀ, Brar.
ਇਹ ਇਹ ਚੈਨਲ ਬਾਹਰ ਦਾ, ਇੱਥੇ ਨਹੀਂਗਾ, ਯੂਕੇ ਬਾਹਰ ਚੱਲਦਾ। ਇੱਥੇ ਵੀ ਲੋਕ ਵੇਖਦੇ ਆ, ਤੁਸੀਂ ਵੇਖਦੇ ਹੋ, ਤੁਹਾਨੂੰ ਇੱਥੇ ਹੀ ਵੇਖਣ ਲੱਗ ਜਾਣ।
ਮੈਂ ਮੈਸੇਜ ਲਾਉਣਾ ਚਾਹੁੰਦਾ ਸੀ ਆਪਣੇ ਪੰਜਾਬੀਆਂ ਨੂੰ ਵੀ ਕੋਈ ਵੀ ਆਪਾਂ ਕੰਮ ਕਰਦੇ ਹਾਂ ਨਾ, ਇੱਥੇ ਰਹਿ ਕੇ ਕਰ ਲਓ।
ਹਾਂਜੀ, ਗੁੱਡ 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 ਜੀ।
ਬਾਹਰ ਨੂੰ ਬਹੁਤ ਭੱਜੇ ਜਾਂਦੇ ਆ ਨਾ ਲੋਕ, ਜਿਵੇਂ ਹੁਣ ਜਿਵੇਂ ਇਹ ਵੀ ਹੈਗੇ ਆ, ਆਪਣਾ ਵੀ ਚੱਲ ਸਕਦਾ ਕੰਮ, ਕੋਈ ਵੀ ਆਪਾਂ ਕਰ ਸਕਦੇ ਹਾਂ ਜਾ ਕੇ।
ਮੈਂ ਇਹ ਵੀਰੇ ਮੋਹਨ ਨਾਲ ਇਹੀ ਗੱਲ ਕਰੀ ਜਾਂਦਾ, ਮੈਂ ਕਿਹਾ ਭਾਈ ਤੂੰ ਇੱਥੇ ਅੱਡਾ ਲਾਇਆ?
ਹਾਂਜੀ
ਕਹਿੰਦਾ ਰਾਜਸਥਾਨ ਤੋਂ ਆ ਕੇ ਲਾਇਆ ਮੈਂ।
ਹਾਂਜੀ
ਮੈਂ ਕਿਹਾ ਇੱਥੇ ਅੱਡਾ ਤੁਸੀਂ ਕਿਉਂ ਲਾਇਆ? ਕਹਿੰਦਾ ਇੱਥੇ ਕੰਮ ਹੈਗਾ, ਉੱਥੇ ਰਾਜਸਥਾਨ 'ਚ ਹੈ ਨਹੀਂ।
ਹਾਂਜੀ
ਇਹ ਵੀ ਗੱਲ ਤੁਹਾਡੇ ਸਮਝਣ ਵਾਲੀ ਆ। ਬੰਦਾ ਸਾਡਾ ਰਾਜਸਥਾਨ ਤੋਂ ਆ ਕੇ ਇੱਥੇ ਕੰਮ ਕਰਦਾ ਪਿਆ, ਬਟ ਸਾਡੇ ਬੰਦੇ ਜਿਨ੍ਹਾਂ ਨੇ ਨਹੀਂ ਕਰਨਾ, ਉਹ ਕਹਿੰਦੇ ਵੀ ਕਿਤੇ ਵੀ ਕੰਮ ਹੈ ਨਹੀਂ। ਜਿਹੜੇ ਬਾਹਰੋਂ ਕੀ ਖੱਟਣਗੇ?
ਲੇਬਰਾਂ ਵੀ
ਜਿੰਨ ਜਿੰਨਾਂ ਦੀ ਨੀਡ ਤੇ ਜਿਹੜੀ ਅੰਦਰੋਂ ਖੋਟੀ ਆਣਾ, ਉਹ ਬਾਹਰੋਂ ਨਹੀਂ ਕੋਈ ਖੱਟ ਸਕਦੇ। ਇਹ ਬਹੁਤ ਵੱਡੀ ਗੱਲ ਆ।
ਠੀਕ ਹੈ।
ਤੇ ਤੁਹਾਡੀ ਸੋਚ ਚੰਗੀ ਆ ਵੀ ਜੇ ਕੰਮ ਇੱਥੇ ਕਰਨਾ। ਤੁਸੀਂ ਕੀ ਕੰਮ ਕਰਦੇ ਆ?
ਮੈਂ ਜੀ ਕਾਰਪੈਂਟਰ ਦਾ ਜੀ।
ਕਾਰਪੈਂਟਰ ਦਾ, ਵੈਰੀ ਗੁੱਡ। ਤੇ ਉੱਥੇ ਆਪਣਾ ਹੋਰ ਭਰਾ ਵੀ, ਉਹ ਵੀ ਕਾਰਪੈਂਟਰ ਦਾ ਕੰਮ ਕਰੀ ਜਾਂਦਾ।
ਹਾਂਜੀ
ਤੇ ਵੀਡੀਓ ਆਪਣੀ ਕਲੀਅਰ ਆਉਂਦੀ ਕਿ ਨੇੜੇ ਤਾਂ ਨਹੀਂ ਕਰਨ ਦੀ ਲੋੜ?
ਤੇ ਠੀਕ ਆ, ਤੁਹਾਡਾ ਕੀ ਨਾਮ ਦੱਸਿਆ ਮੈਨੂੰ?
ਅਮਰੀਕ ਸਿੰਘ।
ਅਮਰੀਕ ਸਿੰਘ ਬ੍ਰਦਰ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ। ਜੇ ਹੋਰ ਕੋਈ ਗੱਲ ਕਹਿਣੀ ਮੇਰੇ ਭਰਾ ਨੇ ਕਹਿ ਸਕਦਾ।
ਨਹੀਂ ਬਸ ਮੇਰਾ ਇਹ ਸੁਨੇਹਾ ਵੀ ਆਪਣਾ ਪੰਜਾਬੀ ਭਾਈਚਾਰਾ ਕੋਈ ਵੀ ਹੈ ਨਾ, ਇੱਥੇ ਰਹਿ ਕੇ ਕੰਮ ਕਰੇ।
ਠੀਕ ਜੀ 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 ਜੀ।
ਹਾਂਜੀ, ਵੈਸੇ ਆਪਣੇ ਪੰਜਾਬ 'ਚ ਤਾਂ ਸੜਕਾਂ ਤੇ ਪੈਸੇ ਬਹੁਤ ਆ। ਕਰਨ ਵਾਲਾ ਹੋਵੇ ਬੰਦਾ ਕੰਮ ਕੋਈ ਵੀ ਕਰ ਸਕਦਾ।
ਹਾਂ ਤਾਂ ਇੱਥੇ ਯਾਰ ਕੋਈ ਟੈਕਸ ਨਹੀਂ, ਗੱਲ ਨਹੀਂ, ਬਾਤ ਨਹੀਂ। ਤੁਸੀਂ ਨਵੇਂ ਥਾਂ ਜਾਂਦੇ ਹੋ ਤਾਂ ਜ਼ੀਰੋ ਤੋਂ ਸਟਾਰਟ ਹੁੰਦੇ ਆ, ਤੇ ਜ਼ੀਰੋ ਤੋਂ ਸਟਾਰਟ ਹੁੰਦੇ ਭਾਈ ਤੁਹਾਨੂੰ ਤੁਹਾਨੂੰ ਕੋਈ ਜਾਣਦਾ ਨਹੀਂ। ਇੱਥੇ ਸਾਨੂੰ ਸਾਰੇ ਜਾਣਦੇ ਆ, ਸਾਡੀ ਬੋਲੀ ਆ ਉੱਥੇ ਸਾਡੀ ਬੋਲੀ
ਬਸ ਆਪਾਂ ਇੰਨਾ ਕੁ ਕਹਿ ਦਿੰਦੇ ਵੀ ਸੰਗ ਕਰ ਜਾਂਦੇ ਪੰਜਾਬੀ ਬੰਦੇ ਵੀ।
ਸੰਗਦੇ ਆ, ਬਾਹਰ ਕੋਈ ਸੰਗ ਨਹੀਂ, ਬਾਹਰ ਕੋਈ ਸੰਗ ਨਹੀਂ।
ਹਾਂ ਕੰਮ ਠੀਕ ਹੈ।
ਜੇਬ ਦਾ ਕੰਮ ਮਿਲੇ ਕਹਿੰਦਾ ਆਉਣ ਦੇ। ਤੁਸੀਂ ਫਿਲਮਾਂ 'ਚ ਵੇਖਦੇ ਹੀ ਆ ਨਾ, ਉਹ ਸੱਚਾਈ ਆ।
ਹਾਂਜੀ ਹਾਂਜੀ।
ਤੇ ਤੁਸੀਂ ਆ ਚੈਨਲ ਤੇ ਵੀਡੀਓ ਵੇਖਿਓ, ਲੋਕ ਮੇਰੇ ਨਾਲ ਕੀ ਕੀ ਗੱਲਾਂ ਬਾਹਰ ਕਰਦੇ ਆ ਤੇ ਕੀ ਕੀ ਸਿਚੁਏਸ਼ਨ ਦੱਸਦੇ। Thank you ਤੁਹਾਡਾ। ਖਾਓ ਬਈ। ਤੇ ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਕਰਦਾ ਇੱਥੇ ਖਤਮ, ਤੇ ਨਵੀਂ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਆ ਜਾਓ।